ਦੀਦੀ ਦਾ ਫੋਨ, ਦੀਦੀ ਦਾ ਫੋਨ। ਹੈਲੋ।
ਲੈ ਬੇਬੇ, ਪ੍ਰਾਹੁਣਾ ਤਾਂ ਸਮਝ ਜੂਗਾ ਤੇਰੇ ਵਾਲੀ ਗੱਲ।
ਹੂੰ ਹੂੰ।
ਉਹ ਗਾਹਾਂ ਉਹਦੀ ਨਣਦ ਆਈ ਹੋਈ ਐ, ਉਹ ਬਾਹਲੀ ਚੱਕਵੀਂ ਐ। ਮੈਂ ਤਾਂ ਐ ਸੋਚਦੀ ਆ ਆ ਮੇਰੀ ਧੀ ਨੂੰ ਕਿਉਂ ਨਹੀਂ ਇਹੋ ਜਿਹਾ ਪਾ ਲੱਗਿਆ ਆ, ਦੋਵਾਂ ਨੂੰ ਸੁਧਾਰ ਦਿੰਦੀ।
ਉਹ ਮ- ਮੇਰੀ ਗੱਲ ਸੁਣਾ, ਜੇ ਤੂੰ ਠੀਕ ਹੈ, ਭੈੜੀਆਂ ਤਾਂ ਹੁੰਦੀਆਂ ਅੱਜ ਕੱਲ੍ਹ, ਹੈਂ, ਕੁਛ ਆਪਦੇ ਵੀ ਹੁੰਦਾ। ਪਰ ਚੱਜ ਗੱਲ, ਕੁੜੀ ਸਿਆਣੀ ਆ ਆਪਣੀ, ਗੱਲ ਕਰ ਲੂਗੀ। ਕਿਉਂ ਐਵੇਂ ਕਮਲੀ ਹੋਈ ਵੀ ਆਂ, ਚੁੱਪ ਕਰਕੇ ਕੁੜੀ ਨੂੰ ਉਹ ਕਰ।
ਚੰਗਾ, ਹਾਂ ਤਾਂ ਤੇਰੀ ਗੱਲ ਸੱਚੀ ਐ। ਨਾਲੇ ਨਾ ਹੁਣ ਮੇਰਾ ਮਨ ਬਾਹਲਾ ਦੁਖੀ ਹੋਇਆ ਪਿਆ ਸੀ, ਤੇਰੇ ਕੋਲੇ ਢਿੱਡ ਹੌਲਾ ਕਰ ਗਈ।
ਹਾਂ। ਹਮ, ਹੋਰ ਮੇਰਾ ਤਾਂ ਮੇ ਹੋਰ ਮੇਰਾ ਤਾਂ ਆਪ ਮਨ ਤੇ ਬੋਝ ਪੈਂਦਾ ਪਿਆ ਕਿ ਕੀ ਹੋ ਗਿਆ ਲੈ, ਕਰਦੇ ਕਿਹੜਾ ਹੁੰਦਾ ਨਹੀਂ।
ਮੈਂ ਪੁੱਛਣਾ ਬੇਬੇ, ਬੋਝ ਤਾਂ ਪੈਣੀ ਐ।
ਹਾਂ, ਕਹਿੰਦੇ ਓਏ ਦੁੱਗਣਾ ਦੁੱਖ ਹੋ ਜਾਂਦਾ।
ਹੈਂ, ਜਿੱਥੇ ਬੰਦੇ ਦਾ ਕੇ ਆਉਣਾ ਜਾਣਾ ਹੋਵੇ, ਉਹ ਬੰਦੇ ਨੂੰ ਤਾਂ ਦੁੱਗਣਾ ਦੁੱਖ ਹੋ ਜਾਂਦਾ। ਮੈਂ ਸੋਚਦੀ ਸੀ ਉਹ ਕੁੜੀ ਵੀ ਨਾ ਰੋਈ ਜਾਂਦੀ ਹੋਵੇ। ਚੱਲ ਮੈਂ ਫੇਰ ਆਉਂਗੀ।
ਹਾਂ, ਚੰਗਾ।
ਚੰਗਾ, ਹੋਰ ਚੰਗਾ ਬੇਬੇ।
ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਵਧੀਆ, ਤੁਸੀਂ ਦੱਸੋ?
ਹਮ, ਮੈਂ ਤਾਂ ਠੀਕ ਆ, ਵਧੀਆ। ਹੋਰ ਸੁਣਾਓ, ਤੇਰਾ ਵੀਰਾ ਵਗ ਗਿਆ ਸੀ ਅੱਜ ਕੰਮ ਤੇ?
ਅੱਛਾ। ਹਮ, ਹਾਂ ਭਾਬੀ, ਵੀਰਾ ਤਾਂ ਵਗ ਗਿਆ ਸੀ। ਹੋਰ ਘਰੇ ਸਾਰੇ ਠੀਕ ਆ?
ਹਾਂ ਹਾਂ, ਸਾਰੇ ਠੀਕ ਠਾਕ, ਵਧੀਆ।
ਮੈਂ ਵੀ ਹੁਣ ਦੋ ਤਿੰਨ ਦਿਨ ਹੋ ਗਏ ਦੇਖ ਮੈਨੂੰ ਵੀ ਆਈ ਨੂੰ, ਤੇ ਹੁਣ ਭਾਬੀ ਤੂੰ ਆ ਜਾਂਦੀ ਨਾ, ਮੇਰਾ ਵੀ ਇੱਥੇ ਆਈ ਦਾ ਕੀ ਫਾਇਦਾ ਜਦੋਂ ਤੂੰ ਤਾਂ ਘਰੇ ਨਹੀਂ ਹੈਗੀ।
ਅਹ ਦੀਦੀ, ਪਤਾ ਕੀ ਆ, ਮੈਨੂੰ ਐ ਸੀ ਵੀ ਚਲ ਆਈ ਤਾਂ ਹੈਗੀ ਆ, ਵੀ ਦੋ ਕੁ ਦਿਨ ਮੈਂ ਹੋਰ ਲਾ ਲੈਂਦੀ। ਉਹਨਾਂ ਮੇਰੀ ਮੰਮੀ ਬਾਹਲੀ ਬਿਮਾਰ ਜੀ ਹੋਈ ਪਈ ਆ। ਬਾਕੀ ਮੈਂ ਇਹਨਾਂ ਨਾਲ ਗੱਲ ਕਰੀ ਸੀਗੀ, ਇਹ ਤਾਂ ਕਹਿੰਦੇ ਸੀ ਵੀ ਕੋਈ ਨਹੀਂ, ਤੂੰ ਲਾਇਆ ਦੋ ਦਿਨ।
ਜੇ ਬੰਦਾ ਬੋਲਦਾ ਨਹੀਂ ਹੈਗਾ, ਫਿਰ ਆਪ ਨੂੰ ਤਾਂ ਆਉਣਾ ਚਾਹੀਦਾ।
ਅਹ ਨਰਮ ਦੀ ਗੱਲ ਨਹੀਂ ਹੈਗੀ, ਚਲ ਕੋਈ ਨਹੀਂ, ਮੈਂ ਨਾ ਆ ਜਾਊਂਗੀ। ਪਤਾ ਕੀ ਆ, ਹੁਣ ਤੈਨੂੰ ਪਤਾ ਮੰਮੀ ਬਿਮਾਰ ਹੋ ਰਹੀ ਆ, ਐ ਬਿਮਾਰ ਨੂੰ ਛੱਡ ਕੇ ਵੀ ਨਹੀਂ ਆਇਆ ਜਾਂਦਾ। ਇੰਨਾ ਕੁ ਤਾਂ ਦੀਦੀ ਤੈਨੂੰ ਵੀ ਪਤਾ ਹੀ ਆ।
ਆਏਂ ਤਾਂ ਮੈਨੂੰ ਪਤਾ, ਬਾਕੀ ਤੁਹਾਨੂੰ ਮੰਮੀ ਦੀ ਟੈਨਸ਼ਨ ਹੈ ਜਾਂ ਕੋਈ ਹੋਰ? ਤੁਸੀਂ ਐਂ ਹੌਲੀ ਹੌਲੀ ਜਿਹੀ ਕਿਵੇਂ ਬੋਲਦੇ ਹੋ?
ਨਾ ਨਾ, ਉਹ ਤਾਂ ਤੈਨੂੰ ਉਹੀ ਲੱਗੀ ਜਾਂਦਾ, ਮੰਮੀ ਦੀ ਟੈਨਸ਼ਨ ਹੀ ਆ, ਹੋਰ ਤਾਂ ਮੈਨੂੰ ਕਾਹਦੀ ਟੈਨਸ਼ਨ ਹੋਣੀ ਆ? ਅਹ ਕੋਈ ਟੈਨਸ਼ਨ ਨਹੀਂ ਹੋਰ ਤਾਂ ਕੋਈ।
ਅੱਛਾ, ਮੈਨੂੰ ਤਾਂ ਐਂ ਲੱਗਦਾ ਜੀ ਸੀ। ਫਿਰ ਆਏਂ ਆ ਭਾਬੀ, ਹੁਣ ਆਪਣਾ ਵੀ ਘਰ ਖਰਾਬ ਹੁੰਦਾ ਵਾ ਫਿਰ, ਤੈਨੂੰ ਪਤਾ। ਹੁਣ ਵੀਰਾ ਵੀ ਆਪ ਦੇਖ, ਹੁਣ ਤਾਂ ਚੱਲ ਮੈਂ ਹੈਗੀ ਆ, ਆਪ ਰੋਟੀ ਪਕਾ ਕੇ ਕੰਮ ਤੇ ਜਾਣਾ, ਘਰ ਦਾ ਕੰਮ ਦੇਖਣਾ ਕਿੰਨਾ ਔਖਾ ਹੋ ਜਾਂਦਾ।
ਹਾਂ, ਉਹ ਤਾਂ ਮੈਨੂੰ ਪਤਾ। ਕੋਈ ਨਹੀਂ, ਮੈਂ ਆ ਜਾਊਂਗੀ। ਬਾਕੀ ਜੇ ਤੁਸੀਂ ਜਾਣਾ ਹੋਇਆ ਤਾਂ ਵਗ ਜਿਓ, ਕੋਈ ਗੱਲ ਨਹੀਂ। ਜੇ ਰਹਿ ਪਏਗੀ ਭੈਣ ਬਣ ਕੇ ਇੱਕ ਅੱਧਾ ਦਿਨ ਤਾਂ ਬਾਹਲੀ ਚੰਗੀ ਗੱਲ ਆ। ਦੇਖ ਸੋਨੀ, ਤੈਨੂੰ ਪਤਾ ਹੀ ਆ ਹਨਾ, ਅਹ ਕੀ ਸੋਚਣਗੀਆਂ ਮੇਰੀਆਂ ਭਰਜਾਈਆਂ ਵੀ ਮਾਂ ਬਿਮਾਰ ਪਈ ਸੀ, ਚੱਕ ਕੇ ਮੂੰਹ ਮੁੜ ਵੀ ਗਈ, ਐ ਵੀ ਨਹੀਂ ਸੋਚਿਆ ਵੀ ਮਾਂ ਬਿਮਾਰ ਆ। ਤੈਨੂੰ ਪਤਾ ਹੁਣ ਦੋ ਦੋ ਭਰਜਾਈਆਂ ਮੂਹਰੇ ਕੱਟਣਾ ਬਹੁਤ ਔਖਾ ਗਾ।
ਫਿਰ ਭਾਬੀ ਉਹ ਤਾਂ ਮੈਂ ਸਮਝਦੀ ਹਾਂ ਤੇਰੀ ਗੱਲ। ਫਿਰ ਹੁਣ ਤੇਰੇ ਭਰਜਾਈਆਂ ਸਾਂਭਣ ਵਾਸਤੇ ਹੈਗੀਆਂ ਨੇ ਮਾਂ ਨੂੰ, ਹਨਾ? ਹੁਣ ਆਪਣੇ ਕੌਣ ਆ? ਹੁਣ ਮੈਂ ਤਿੰਨ ਦਿਨਾਂ ਦੀ ਬੈਠੀ ਆ ਭਾਈ, ਮੈਨੂੰ ਵੀ ਫੋਨ ਆਈ ਜਾਂਦੇ ਨੇ, ਮੈਂ ਵੀ ਜਾਣਾ ਹੀ ਆ।
ਚੱਲ ਕੋਈ ਨਹੀਂ, ਆ ਜਾਊਂਗੀ ਮੈਂ।
ਤੈਨੂੰ ਪਤਾ ਵਾ, ਸਰਦਾ ਤਾਂ ਇੱਕ ਪਲ ਨਹੀਂ ਸਰਦਾ ਹੈਗਾ ਘਰੇ ਤਾਂ।
ਹਮ, ਚੱਲ ਕੋਈ ਨਹੀਂ, ਮੈਂ ਆ ਜਾਊਂਗੀ।
ਚੱਲ ਭਾਬੀ ਬਣ ਕੇ ਆ ਜੀ ਚੰਗਾ, ਮੈਂ ਤੇਰੇ ਆਈ ਤੋਂ ਹੀ ਜਾਊਂ।
ਹਾਂ, ਮੈਂ ਬਸ ਕੱਲ ਦਾ ਦਿਨ ਤਾਂ ਮੈਂ ਕੱਲ ਸ਼ਾਮ ਨੂੰ ਆ ਜਾਊਂਗੀ, ਠੀਕ ਆ?
ਹਾਂ ਚੱਲ ਕੋਈ ਨਾ, ਮੈਂ ਇੱਕ ਦਿਨ ਹੋਰ ਆ ਜਾਊਂਗੀ। ਫਿਰ ਹੁਣ ਮੈਂ ਤੈਨੂੰ ਮਿਲੇ ਬਿਨਾਂ ਕਿਵੇਂ ਜਾ ਸਕਦੀ ਹਾਂ ਭਲਾ? ਮੈਂ ਤਿੰਨ ਦਿਨਾਂ ਦੀ ਬੈਠੀ ਆ, ਮੂਹਰੇ ਤੂੰ ਹੈ ਨੀ ਗੀ, ਫਿਰ ਮੇਰਾ ਵੀ ਆਈ ਦਾ ਕੀ ਧਰਗਾ।
ਚੱਲ ਕੋਈ ਨਹੀਂ, ਚੰਗਾ ਮੈਂ ਆ ਜਾਊਂਗੀ। ਅ, ਤੇਰੇ ਵੀਰੇ ਰੋਟੀ ਬਣਾਤੀ ਸੀ ਸਵੇਰੇ?
ਹਾਂ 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 ਹੁਣ ਵੀ ਟੈਨਸ਼ਨ ਨਾ ਲੈ, ਹੁਣ ਤਾਂ ਮੈਂ ਹੈਗੀ ਆ, ਮੈਂ ਬਣਾ ਲੈਣੀ ਹੁੰਦੀ ਆ।
ਚੱਲ ਚੰਗਾ, ਕੋਈ ਨਹੀਂ।
ਚੱਲ ਕੱਲ ਸ਼ਾਮ ਨੂੰ ਪੱਕਾ ਆ ਜੀ, ਕਿਤੇ ਨਾ ਆਵੇਂ।
ਹਾਂ ਹਾਂ, ਆ ਜਾਊਂਗੀ।
ਠੀਕ ਹੈ, ਚੱਲ ਚੰਗਾ ਭਾਬੀ।
ਚੰਗਾ। ਹਾਏ ਮੈਂ ਮਰ ਜਾ, ਮੈਨੂੰ ਤਾਂ ਐ ਸੀ ਵੀ ਕਿਤੋਂ ਨਾ ਕਿਤੋਂ ਟੌਪਸ ਭਾਲ ਲਾਂਗੇ। ਹੁਣ ਤਾਂ ਨਾ ਦੀਦੀ ਵੀ ਕਹੀ ਜਾਂਦੀ ਆ ਵੀ ਆ ਜਾ, ਮੈਂ ਕੀ ਜਵਾਬ ਦੇਵਾਂਗੀ? ਮੈਨੂੰ ਤਾਂ ਬਾਹਲੀਆਂ ਗਾਲਾਂ ਪੈਣਗੀਆਂ ਘਰੋਂ। ਆਹ ਇੱਕ ਮਾਂ ਤਾਂ ਨਾ ਗੁਆਂਢੀਆਂ ਤੇ ਜਾ ਕੇ ਬਹਿ ਗਈ। ਮਾਂ ਨੂੰ ਕਹਿਣੀ ਆ, ਪਰ ਇਹਨੂੰ ਵੀ ਵਿਚਾਰੀ ਨੂੰ ਕੀ ਕਹਾਂ, ਉਹਦੇ ਤੇ ਵੀ ਬੋਝ ਪਾਤਾ ਮੈਂ। ਸਾਂਭ ਲੈਂਦੀ ਨੂੰ ਲੈ ਕੇ ਨਹੀਂ ਆਉਣੀ ਸੀ, ਮੈਨੂੰ ਕੀ ਲੋੜ ਸੀ ਲਿਆਉਣ ਦੀ ਟੌਪਸ।
ਕੀ ਕਰੀ ਨੀ ਪੁੱਤ, ਨਹਾ ਲੈਂਦੀ।
ਮੰਮੀ, ਮੇਰਾ ਤਾਂ ਨਾ ਕਾਸੇ ਨੂੰ ਜੀ ਨਹੀਂ ਕਰਦਾ।
ਲੈ ਹੁਣ ਤੇ ਐ ਨਾ ਕਰ, ਨਹਾ ਲੈਂਦੀ, ਟਿੰਡੇ ਪਾਣੀ ਪਾ ਲੈ, ਕੱਲ ਦੀ ਨਹਾਤੀ ਨਹੀਂ ਹੈਗੀ।
ਮੰਮੀ, ਮੈਨੂੰ ਤਾਂ ਨਾ ਦੀਦੀ ਦਾ ਫੋਨ ਵੀ ਆ ਗਿਆ।
ਤੇਰੀ ਨਣਦ ਦਾ?
ਹੋਰ।
ਕੀ ਕਹਿੰਦੀ ਸੀ ਕੁੜੀ, ਦੱਸਿਆ ਤਾਂ ਨਹੀਂ?
ਮੰਮੀ, ਦੱਸਣਾ ਤਾਂ ਕੀ ਸੀ, ਦੱਸਿਆ ਤਾਂ ਕੁਛ ਨਹੀਂ, ਬਸ ਤੈਨੂੰ ਪਤਾ ਤਾਂ ਹੈਗਾ ਕਿੰਨੀ ਭੈੜੀ ਆ ਉਹ। ਕਹਿੰਦੀ ਭਾਬੀ ਐਂ ਥੋੜੀ ਹੁੰਦਾ ਗਾ ਵੀ ਉੱਥੇ ਹੀ ਜਾ ਕੇ ਬਹਿ ਜਾਓ। ਕਹਿੰਦੀ ਵੀਰੇ ਦੀ ਤਾਂ ਤੈਨੂੰ ਨਹੀਂ ਫਿਕਰ ਹੈਗੀ, ਕਹਿੰਦੀ ਉਹਨੇ ਤਾਂ ਤੈਨੂੰ ਨਹੀਂ ਕਹਿਣਾ ਆ ਜਾ। ਕਹਿੰਦੀ ਭਾਈ ਮੈਂ ਵੀ ਜਾਣਾ ਗਾ ਹੁਣ ਚਾਰ ਦਿਨ, ਕਹਿੰਦੀ ਆਈ ਸੀ, ਕਹਿੰਦੀ ਮੈਨੂੰ ਵੀ ਕੀ ਸੁੱਖ ਸਾਰਾ ਹੋਇਆ ਇੱਥੇ ਆਈ ਦਾ। ਮੰਮੀ, ਗੱਲ ਤਾਂ ਖੈਰ ਉਹਦੀ ਵੀ ਸਹੀ ਆ। ਜੇ ਮੈਨੂੰ ਐਂ ਪਤਾ ਹੁੰਦਾ ਨਾ ਐਡਾ ਵੱਡਾ ਨੁਕਸਾਨ ਹੋ ਜੂ ਮੇਰਾ, ਮੈਂ ਵਗ ਹੀ ਜਾਂਦੀ, ਕੱਲ੍ਹ ਹੀ ਵਗ ਜਾਂਦੀ। ਕੀ ਕਰਨਾ ਸੀ ਮੈਂ ਇੱਥੇ ਰਹਿ ਕੇ?
ਓਹੋ ਪੁੱਤ, ਕਾਹਤੋਂ ਟੈਨਸ਼ਨ ਲਈ ਜਾਂਦੀ ਆ? ਹੁਣ ਤਾਂ ਕਿਹੜਾ ਹੋਣਾ ਸੀ, ਆਪਣੇ ਕਰਮਾਂ 'ਚ ਲਿਖਿਆ ਸੀ, ਘਾਟੇ ਵਾਧੇ ਹੁੰਦੇ ਨੇ, ਹੋ ਹੀ ਜਾਂਦੇ ਨੇ। ਕੋਈ ਨਹੀਂ, ਮੈਂ ਬੈਠੀ ਆ ਨਾ ਤੇਰੀ ਮਾਂ, ਮੈਂ ਕੋਈ ਨਾ ਕੋਈ ਆਪੇ ਹੱਲ ਕੱਢਦੀ ਆ, ਕਰਦੀ ਆ, ਕੋਈ ਨਹੀਂ। ਨਾਲੇ ਤੈਨੂੰ ਪਤਾ ਆ ਮੇਰਾ ਜਮਾਈ ਤਾਂ ਨਾ ਰੱਬ ਦੀਆਂ ਦਿੱਤੀਆਂ ਖਾਣ ਵਾਲਾ ਹੈ, ਐਵੇਂ ਲੱਗਦਾ ਉਹ ਤਾਂ ਭੋਲਾ ਗਾ। ਕੋਈ ਨਹੀਂ, ਹੁਣ ਤਾਂ ਮੈਂ ਆਪੇ ਸਮਝਾ ਦੂੰਗੀ।
ਲੈ ਮੰਮੀ, ਨਰਮ ਤਾਂ ਚਾਹੇ ਕਿੰਨਾ ਮਰਜ਼ੀ ਆ ਉਹ, ਪਰ ਫਿਰ ਵੀ ਉਹ ਕੋਈ ਛੋਟੀ ਮੋਟੀ ਚੀਜ਼ ਥੋੜੀ ਸੀ, ਸੋਨੇ ਦੀ ਚੀਜ਼ ਸੀ। ਮੰਮੀ, ਕੇਰਾਂ ਤਾਂ ਉਹ ਮੈਨੂੰ ਬੋਲੂਗਾ।
ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਜੇ ਤੇਰੀ ਮਾਂ ਨਾਲ ਹੈ ਨਾ ਤੇਰੇ, ਤੈਨੂੰ ਕਾਸੇ ਦੀ ਲੋੜ ਨਹੀਂ। ਕੋਈ ਨਹੀਂ, ਮੈਂ ਤਾਂ ਐਂ ਕਹਿ ਦੂੰਗੀ ਆ ਇੱਕ ਲਿਫਟ ਨਹੀਂ ਹੋਰ ਚੱਕ ਲੂੰਗੀ, ਕੋਈ ਨਹੀਂ।
ਮੰਮ- ਮੰਮੀ, ਨਾਲੇ ਤੂੰ ਕੀ ਕਹੀ ਜਾਂਦੀ ਮੈਂ ਹੱਲ ਕਰ ਦੂੰ, ਤੂੰ ਕਿੱਥੋਂ ਹੱਲ ਕਰੇਂਗੀ?
ਲੈ ਹੈ ਤਾਂ ਕੰਮ ਵਾਹਨ ਤਾਂ ਹੈਗਾ ਆਪਣੇ ਕੋਲੇ। ਕੋਈ ਨਹੀਂ।
ਉਹ ਨਾ ਨਾ ਮੰਮੀ, ਵਾਹਣ ਬੂਹਣ ਦੀ ਗੱਲ ਨਾ ਕਰ।
ਇੱਕ ਕਿੱਲਾ ਮੈਂ ਗਹਿਣੇ ਕਰ ਦੂੰ, ਪਰ ਕਹਿੰਦੇ ਹੁੰਦੇ ਨਾ ਮਾਵਾਂ ਧੀਆਂ ਵਾਸਤੇ ਬਹੁਤ ਕੁਝ ਕਰ ਲੈਂਦੀਆਂ, ਬੱਚਿਆਂ ਵਾਸਤੇ ਹੀ ਫਿਰਦੀਆਂ ਹੁੰਦੀਆਂ ਮਾਵਾਂ।
ਮੰਮੀ, ਆਹ ਕੰਮ ਕਰਕੇ ਨਾ ਤੂੰ ਜਮਾਂ ਮੇਰੇ ਪੇਕਿਆਂ ਵੱਲੋਂ ਮੇਰਾ ਰਿਸ਼ਤਾ ਹੀ ਖਤਮ ਕਰ ਦੇਗੀ ਆ। ਨਾਲੇ ਮੇਰੀਆਂ ਭਰਜਾਈਆਂ ਕੀ ਸੋਚਣਗੀਆਂ?
ਲੈ, ਇਹਨਾਂ ਦੀ ਕੀ ਹਿੰਮਤ ਹੈ ਫਿਰ ਨਾ ਚੱਕਦੀ ਆ ਵੱਡੀ, ਤੈਨੂੰ ਪਤਾ ਹੈ ਸਾਰਾ ਵੱਡੀ ਨੇ ਚੱਕਿਆ, ਮੈਂ ਨਹੀਂ ਡਰਦੀ ਡੁਰਦੀ।
ਮੰਮੀ, ਕਿਉਂ ਜਲੂਸ ਕੱਢਿਆ ਗਾ? ਹੌਲੀ ਬੋਲ, ਜੇ ਉਹਨੂੰ ਸੁਣ ਗਿਆ ਨਾ, ਤੈਨੂੰ ਪਤਾ ਮੇਰਾ ਨਹੀਂ ਕਿਸੇ ਨਾਲ ਮਨ ਕਰਦਾ ਲੜਨ ਨੂੰ। ਕਿਉਂ ਬੋਲੀਏ ਨਹੀਂ? ਨਾਲੇ ਵੀਰੇ ਵਰਗੇ ਕੀ ਸੋਚਣਗੇ ਤੇ
ਨਾ ਕੋ ਸੋਚੀ ਜਾਣ ਵੀਰੇ ਹੋਰੇ ਤੇਰੇ ਮੈਨੂੰ ਪੁੱਛਦੇ ਨੇ, ਉਹਨਾਂ ਨੂੰ ਨਹੀਂ ਪੁੱਛਦੇ। ਨਾਲੇ ਮੈਂ ਨਹੀਂ ਡਰਦੀ, ਇਹ ਨੋਹਾਂ ਨੇ, ਨੋਹਾਂ ਬਣ ਕੇ ਰਹਿਣ ਮੇਰੀਆਂ।
ਮੰਮੀ, ਸਾਰੀ ਉਮਰ ਨਾ ਕੋਈ ਨਹੀਂ ਕਿਸੇ ਨੂੰ ਪੁੱਛਦਾ ਹੁੰਦਾ, ਬਥੇਰਾ ਮਗਰ ਲਾ ਲੈਣਗੀਆਂ ਉਹ।
ਉਹ ਦੇਖੀ ਜਾਊ ਜਦੋਂ ਮਗਰ ਲੱਗਣਗੇ। ਹੁਣ ਤਾਂ ਮੈਨੂੰ ਉਹਨਾਂ ਦੀ ਮਾਣ ਹੈ ਪੂਰਾ ਵੀ ਮੇਰੇ ਪੁੱਤ ਮੈਨੂੰ ਪੁੱਛ ਕੇ ਗੱਲ ਕਰਦੇ ਆ। ਨਾਲੇ ਤੇਰੇ ਬਾਰੇ ਉਹ ਤਾਂ ਤੇਰਾ ਇੰਨਾ ਖਿਆਲ ਰੱਖਦੇ। ਭੈਣਾਂ ਨੂੰ ਭਾਈ ਬਹੁਤ ਪਿਆਰੇ ਹੁੰਦੇ ਆ ਤੇ ਭਾਈਆਂ ਨੂੰ ਭੈਣਾਂ ਬਹੁਤ ਪਿਆਰੀਆਂ ਹੁੰਦੀਆਂ। ਇਹ ਗੱਲ ਨਹੀਂ ਪੁੱਤ, ਆਪਣੇ ਤਾਂ ਪ੍ਰਮਾਤਮਾ ਨੇ ਬਹੁਤ ਸੋਹਣੀ ਸੁਣੀ ਹੋਈ ਹੈ। ਹਾਂ, ਤੇਰਾ ਬਹੁਤ ਖਿਆਲ ਰੱਖਦੇ ਆ, ਜਮੀ ਨਹੀਂ ਤੈਨੂੰ ਕਹਿੰਦੇ। ਨਾਲੇ ਉਹਨਾਂ ਦੀ ਤਾਂ ਟੈਨਸ਼ਨ ਹੀ ਨਾ ਲੈ, ਮੇਰੇ ਕੋਲ ਹੈ, ਤੈਨੂੰ ਦੱਸਦੀ ਹਾਂ, ਸੁਣਦੀ ਤਾਂ ਨਹੀਂ ਕਿਤੇ ਵੱਡੀ।
ਮੰਮੀ
ਮੇਰੇ ਕੋਲ ਨਾ ਤ- ਚੂੜੀ ਪਈ ਹੈ ਤੇਰੀ ਦਾਦੀ ਵਾਲੀ ਤੋਲੇ ਦੀ, ਮੈਂ ਆਪੇ ਹੱਲ ਕਰ ਦਿੰਦੀ ਹਾਂ।
ਸਾਰਾ ਦਿਨ ਬੁੜਖਾਨੇ ਦੇ ਕੱਪੜੇ ਨਹੀਂ ਲੋਟ ਆਉਂਦੇ। ਦੇਖ ਤਾਂ ਸਹੀ ਕਿਵੇਂ ਕੱਢੇ ਤੋਂ ਕੱਢੇ ਸੂਟ ਪਾਉਂਦੀ ਐ। ਐ ਨਹੀਂ ਦੇਖਦੀ ਹੈਗੀ ਮੇਰੇ ਨੂੰਹਾਂ ਨੇ ਕੱਪੜੇ ਪਾਉਣ ਵਾਲੇ, ਵੀ ਹੁਣ ਤਾਂ ਤੂੰ ਸਾਦੇ ਕੱਪੜੇ ਪਾ ਲਿਆ ਕਰ।
ਤੂੰ ਟੈਨਸ਼ਨ ਨਾ ਲੈ, ਪਰ ਮੈਂ ਹਜੇ ਨਾ ਥੋੜਾ ਜਿਹਾ ਦੇਖਦੀ ਹਾਂ। ਇਹ ਕਹਿੰਦੀ ਆ ਵੀ ਦੋਵੇਂ ਅੱਧਾ ਅੱਧੀ ਪਾਓ, ਪਤਾ ਲੱਗੇ।
ਲੈ ਦੇਖ ਤਾਂ ਸਹੀ ਕਿਵੇਂ ਮਾਵਾਂ ਧੀਆਂ ਲੱਗੀਆਂ ਪਈਆਂ ਨੇ, ਕਿਵੇਂ ਲੱਗੀ ਆ ਕਰਨ। ਪੁੱਤ, ਤੂੰ ਟੈਨਸ਼ਨ ਨਾ ਲੈ। ਮੈਨੂੰ ਤੇ ਇਹ ਲੱਗਦਾ ਇਹ ਬੁੜੀ ਦਾ ਪੁਰਾਣਾ ਸਿਆਣਾ ਲੁਕੋਇਆ ਹੋਇਆ ਗਾ। ਚੱਲ ਹੁਣ ਮੈਨੂੰ ਮਾੜੀ ਤਾਂ ਕਹੀ ਦਿੱਤਾ।
ਹਾਂ,
ਮੰਮੀ, ਮੈਂ ਤਾਂ ਐਂ ਕਹਿੰਦੀ ਆ, ਤੈਨੂੰ ਪਤਾ ਸੁਨਿਆਰੇ ਕਿਹੜਾ ਉਹ ਨਾਲ ਦੀ ਨਾਲ ਬਣਾ ਕੇ ਦੇ ਦੇਣਗੇ। ਜੇ ਆਪਾਂ ਕੋਈ ਹੱਲ ਕਰਦੇ ਵੀ ਆ, ਫਿਰ ਮੈਂ ਤਾਂ ਕੱਲ੍ਹ ਨੂੰ ਹੀ ਜਾਣਾ ਗਾ। ਮੈਨੂੰ ਤਾਂ ਸੋਨੀ ਦੀਦੀ ਦਾ ਫੋਨ ਆਇਆ ਗਾ, ਉਹ ਕਹਿੰਦੀ ਵੀ ਤੂੰ ਆ ਜਾ। ਮੈਨੂੰ ਤਾਂ ਨਾ ਐਂ ਡਰ ਲੱਗੀ ਜਾਂਦਾ ਮੰਮੀ, ਕਿਤੇ ਮੈਨੂੰ ਟੌਪਸਾਂ ਦਾ ਹੀ ਨਾ ਪੁੱਛ ਲਿਓ ਉਹ ਜਾਂਦੀ ਨੂੰ।
ਲੈ ਆਏ ਨਾ ਕਰੀ, ਨਹੀਂ ਪੁੱਛਦੀ ਉਹ। ਤੂੰ ਕਹਿ ਦੀ ਨਾ ਮੇਰੇ ਕੰਨ ਦੁਖਣ ਲੱਗ ਗਏ ਸੀ, ਮੈਂ ਤਾਂ ਵਾਲੀਆਂ ਪਾ ਲਈਆਂ। ਤੇਰੀ ਨਣਦ ਕਿਹੜਾ ਉੱਥੇ ਹਫਤਾ ਰਹੂਗੀ? ਨਾਲੇ ਮੈਂ ਮਾਰੂੰਗੀ ਗੇੜਾ, ਆ ਚਾਰ ਦਿਨ ਕਹਿ ਲਾਂਗੇ ਸੁਨਿਆਰ ਨੂੰ ਵੱਧ ਵੀ ਭਾਈ ਚਾਰ ਦਿਨਾਂ 'ਚ ਹੀ ਬਣਾ ਦੇ।
ਉਹ ਮੰਮੀ
ਕੋਈ ਨਹੀਂ, ਐਂ ਤਾਂ ਆਪਾਂ ਹੁਣ ਸਾਰੀਆਂ ਟੂਮਾਂ ਹੀ ਉਸ ਤੋਂ ਕਰਾਈਆਂ। ਉਹ ਐ ਨਹੀਂ ਭਜਦੇ ਸੁਨਿਆਰ, ਸੁਨਿਆਰ ਇੰਨੇ ਮਾੜੇ ਨਹੀਂ ਹੁੰਦੇ, ਸਭ ਪਰਦਾ ਰੱਖਦੇ ਹੁੰਦੇ ਨੇ ਇੱਕ ਦੂਜੇ ਘਰ ਦਾ।
ਮੰਮੀ, ਉਹ ਨਾ ਬਹੁਤ ਵਹਿਬਤਨ ਆ, ਉਹਨੂੰ ਪਤਾ ਲੱਗ ਗਿਆ ਨਾ ਵੀ ਪਤਾ ਹੀ ਉਹਨੂੰ ਵੀ ਮੈਂ ਪੇਕੇ ਆ ਕੇ ਗਈ ਆ, ਉਹ ਤਾਂ ਉਦੋਂ ਹੀ ਪੁੱਛੂਗੀ। ਮੰਮੀ, ਮੈਨੂੰ ਤਾਂ ਬਾਹਲੀ ਟੈਨਸ਼ਨ ਹੋਈ ਪਈ ਆ।
ਨੀ ਧੀਏ, ਮੈਂ ਤੈਨੂੰ ਕਿੰਨੇ ਕੁ ਵਾਰੀ ਸਮਝਾਵਾਂ, ਤੂੰ ਤਾਂ ਨਾ ਜਦੋਂ ਮੈਂ ਆ ਜਾਂਦੀ ਹਾਂ ਮੇਰਾ ਵੀ ਦਿਮਾਗ ਖਰਾਬ ਕਰ ਦਿੰਦੀ ਹੈ।
ਚੱਲ ਛੱਡ, ਚੱਲ ਕੋਈ ਨਹੀਂ। ਤੂੰ ਕਿੱਥੇ ਗਈ ਸੀ? ਘੰਟਾ ਹੋ ਗਿਆ ਤੈਨੂੰ।
ਹੁਣ ਮੈਂ ਤਾਂ ਤੇਰੀ ਦਾਦੀ ਕੋਲੇ ਗਈ ਸੀ ਇੱਧਰ, ਉਹ ਬੇਬੇ ਕੋਲੇ, ਵੱਡੀ ਕੋਲੇ, ਉਹਦੇ ਕੋਲੇ ਕਹਿ ਕੇ ਆਈ ਹਾਂ।
ਉਹਨੂੰ ਤਾਂ ਨਹੀਂ ਦੱਸਿਆ ਕੋਈ ਗੱਲ?
ਨਹੀਂ ਦੱਸੀ।
ਹੋਰ ਐਵੇਂ ਮੰਮੀ ਘਰ ਦੀ ਗੱਲ ਨਹੀਂ ਦੱਸਦੇ।
ਨਾਲੇ ਜੇ ਦੱਸ ਦੂੰਗੀ, ਉਹ ਚੰਗੇ ਰਾਹ ਹੀ ਪਾਉਂਦੀ ਹੈ। ਉਹ ਸਿਆਣੀ ਹੈ ਬੁੜੀ, ਆਪਣੇ ਘਰਾਂ 'ਚ ਹੈ ਵੀ ਕੌਣ, ਉਹੀ ਹੈ ਸਿਆਣੀ ਬੁੜੀ। ਉਹਨੇ ਮੈਨੂੰ ਸਾਰਾ ਸਮਝਾਤਾ। ਉਹ ਕਹਿੰਦੀ ਤੂੰ ਫੇਰ ਵੀ ਇਹਨਾਂ ਦਾ ਸਿਆਣਾ, ਹੁਣ ਵੀ ਕਹਿੰਦੀ ਇਹਨਾਂ ਦੇ ਲੱਗੂ, ਫਿਰ ਲਾਂਦੇ ਜਿਹੜੀ ਵੱਡੀ ਨੂੰ, ਪਰ ਕਹਿੰਦੀ ਕਲੇਸ਼ ਨਾ ਪਾ ਤੂੰ, ਆ ਇੱਕ ਤੋਂ ਦੋ ਨਾ ਬੋਲ ਤੇਰੀ ਨੂੰਹ ਨੂੰ।
ਜਮਾ ਨਹੀਂ ਦਿੰਦੀ, ਆਪੇ ਦੇਊਗੀ ਕਰਾ ਕੇ, ਮੈਨੂੰ ਕੀ ਲੋੜ ਆ ਦੇਣ ਦੀ ਹੁਣ, ਬਥੇਰਾ ਕਰਵਾ ਦੂੰਗੀ।
ਪਰ ਮੰਮੀ ਵਧੀਆ ਗੱਲ ਆ, ਪਰ ਮੰਮੀ ਮੇਰੀ ਗੱਲ ਸੁਣ, ਆਪਦੇ ਘਰ ਦੀ ਗੱਲ ਨਹੀਂ ਦੱਸਦੇ ਹੁੰਦੇ।
ਹਾਂ, ਉਹਨੇ
ਨਾਲੇ ਜੇ ਤੂੰ ਆਂਢ ਗੁਆਂਢ ਚ ਗੱਲ ਕਰਤੀ ਨਾ, ਇਹਨਾਂ ਨੂੰ ਪਤਾ ਲੱਗ ਗਿਆ। ਹੁਣ ਤਾਂ ਵੱ- ਦੂਜੀ ਮਾੜੀ ਮੋਟੀ ਤੇਰੇ ਪੱਖ 'ਚ ਹੈਗੀ ਆ ਛੋਟੀ, ਮੁੜ ਕੇ ਐਵੇਂ ਉਹ ਵੀ ਤੇਰੇ ਤੇ ਲੱਗਣ ਲੱਗ ਜੂਗੀ।
ਨਹੀਂ ਪੁੱਤ, ਤੇਰੀ ਦਾਦੀ ਦਾ ਤਾਂ ਤੈਨੂੰ ਪਤਾ ਹੀ ਹੈ, ਇਹ ਕਿਹੜਾ ਕੋਈ ਆਪਣੀ ਪੰਜ ਤਾਂ ਉਹ ਕਰਦੀ ਹੈਗੀ ਜਮੀ ਨਹੀਂ, ਆਪਾਂ ਨੇ ਤਾਂ ਬਹੁਤ ਖਿਆਲ ਰੱਖਦੀ ਆ। ਆ ਦੇਖ ਲੈ ਤੇਰੇ ਸਾਹਮਣੇ, ਜਿੱਦਾਂ ਦਾ ਤੇਰਾ ਪਿਓ ਮੁੱਕਿਆ ਸੀ, ਇਹ ਬੇਬੇ ਨਾ ਹੁੰਦੀ, ਮੈਨੂੰ ਤੇਰੀ ਦਾਦੀ ਉਦੋਂ ਨੂੰ ਘਰੋਂ ਕੱਢ ਦਿੰਦੀ। ਇਸੇ ਬੇਬੇ ਨੇ ਮੂਹਰੇ ਹੋ ਕੇ ਰੱਖਿਆ ਸੀ ਮੈਨੂੰ, ਅੱਜ ਤਾਂ ਮੈਨੂੰ ਆਹ ਦਿਨ ਦੇਖਣੇ ਪਏ, ਆਪਦੇ ਬੱਚੇ ਪਾਲ ਲਏ ਇਹਨਾਂ ਦੇ ਸਿਰ ਤੇ। ਨਾਲੇ ਇਹ ਮਾੜੀ ਮੱਤ ਕਿਉਂ ਦੇਊਗੀ ਧੀਏ, ਬਾਹਲੀ ਚੰਗੀ ਬੇਬੇ ਐ, ਮੈਂ ਤਾਂ ਕਹਿੰਦੀ ਆ ਵੱਡੀ ਸਾਰੀ ਉਮਰ ਹੋਵੇ।
ਚੱਲ ਕੋਈ ਨੀ ਮੰਮੀ, ਐਂ ਕਰ, ਘੁੱਟ ਚਾਹ ਬਣਾ ਲਾ।
ਹਾਂ ਪੁੱਤ, ਬਣਾਉਣੀ ਹੈ ਚੰਗਾ।
ਚਾਹ ਬਣਾਈ ਆ ਮੰਮੀ?
ਆਹੋ ਭਾਈ, ਮੈਂ ਤਾਂ ਤੁਹਾਡੇ ਮੂੰਹ ਵੀ ਨਹੀਂ ਦੇਖਦੀ ਨੇ। ਮੈਂ ਤਾਂ ਨਾਲੇ ਆਪਦੀ ਕੁੜੀ ਦੀ ਚਾਹ ਬਣਾਈ ਹੈ, ਨਾਲੇ ਮੈਂ ਆਪਦੀ ਬਣਾਈ ਹੈ। ਆਪਦੀ ਬਣਾ ਲਓ, ਤੁਹਾਨੂੰ ਕੌਣ ਕਰ ਕਰ ਪਿਆ ਵੇ?
ਲੈ ਮੰਮੀ, ਹੱਦ ਹੋ ਗਈ, ਹੁਣ ਘੁੱਟ ਪਾਣੀ ਮੇਰਾ ਵੀ ਪਾ ਲੈਂਦੀ ਐ, ਦੱਸ ਕੀ ਹੁੰਦਾ ਸੀਗਾ।
ਅੱਛਾ, ਹੁਣ ਕਰਕੇ ਮੈਂ ਦੇਣੀ ਸੀ ਚਾਹ ਕਿ ਤੂੰ? ਤੈਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ?
ਫੇਰ ਕੀ ਹੋ ਗਿਆ ਮੰਮੀ, ਤੂੰ ਧਰ ਲਈ, ਰੋਜ਼ ਮੈਂ ਹੀ ਧਰਦੀ ਆਂ, ਹੁਣ ਮੈਂ ਹੀ ਤੁਹਾਡੇ ਵਾਸਤੇ ਚਾਹ ਕਰਦੀ। ਲੈ ਅੱਜ ਹੀ ਪਹਿਲੇ ਦਿਨ ਚਾਹ ਕਰੇ ਤੇ ਅੱਜ ਹੀ ਤੂੰ ਆਪਦੀ ਬਣਾ ਕੇ ਬਹਿ ਗਈ।
ਆਹੋ ਭਾਈ, ਮੇਰਾ ਤਾਂ ਸਿਰ ਫੁੱਟੀ ਜਾਂਦਾ ਸੀ, ਉਧਰੋਂ ਜਵਾਕੜੀ ਬੁਸ ਬੁਸ ਕਰੀ ਜਾਂਦੀ ਸੀ, ਮੈਂ ਤਾਂ ਉਹਦੇ ਵਾਸਤੇ ਚਾਹ ਦੀ ਘੁੱਟ ਕਰਦੀ ਆ, ਮੈਥੋਂ ਨਹੀਂ ਕਿਸੇ ਦੇ ਪਾਣੀ ਪਾਈ ਜਾਂਦੇ। ਨਾਲੇ ਮੈਂ ਤਾਂ ਵਧੀਆ ਹੀ ਬਣਾ ਕੇ ਪੀਤੀ ਹੈਗੀ, ਦੁੱਧ ਦੀ ਘੁੱਟ ਪਾਈ ਹੈ।
ਲੈ ਹੁਣ ਮੈਂ ਆਪਦੀ ਅੱਡ ਬਣਾਉਣੀ ਪਊ ਮੈਨੂੰ, ਐਂ ਦੱਸ ਕਾਹਤੋਂ ਕਰਦੀ ਹੁੰਦੀ ਆ ਤੂੰ ਵੀ।
ਬਣਾ, ਉਹ ਪਾਲੀ ਨੂੰ ਵੀ ਦੇਣੀ ਐ, ਤੈਂ ਕੱਲੀ ਨੇ ਨਹੀਂ ਪੀਣੀ, ਪਾਲੀ ਵੀ ਝਾਕੀ ਜਾਂਦਾ ਮੂੰਹ ਬੰਨੀ।
ਫਿਰ ਵੀ ਘੁੱਟ ਪਾਣੀ ਵੱਧ ਪਾ ਲੈਂ, ਦੱਸ ਕੀ ਹੁੰਦਾ ਸੀਗਾ।
ਮੈਥੋਂ ਤੇ ਤੁਹਾਡੇ ਨਾਲ ਪਕਾਈ ਹੁੰਦੀ ਨਹੀਂ, ਅਸੀਂ ਤਾਂ ਮਾਵਾਂ ਧੀਆਂ ਵਾਸਤੇ ਬਣਾਈ ਐ ਮੈਂ ਤਾਂ ਚਾਹ। ਕੋਈ ਨਹੀਂ, ਸਾਰੀ ਮੱਚ ਜਾਂਦੀ ਐ।
ਮੰਮੀ ਤੂੰ ਵੀ ਨਾ ਧੀ ਆਈ ਤੋਂ ਬਾਹਲਾ ਕੁਛ ਉਹ ਕਰਨ ਲੱਗ ਜਾਂਦੇ, ਸਾਡੇ ਨਾਲ ਫਰਕ ਕਰਦੀ ਆ ਹਨਾ।
ਜਿਹੜਾ ਕੁਛ ਤੁਸੀਂ ਮੇਰੇ ਨਾਲ ਕੀਤਾ ਉਸ ਦੇਖ, ਮੈਂ ਨਹੀਂ ਕਰਦੀ, ਪਹਿਲਾਂ ਤੁਸੀਂ ਕਰਦੇ ਹੋ। ਹਜੇ ਤਾਂ ਨਾ ਤੂੰ ਚੰਗੀ ਰਹਿ, ਮੁੰਡੇ ਨੂੰ ਨਹੀਂ ਦੱਸ ਆ, ਤੇਰਾ ਝਾਟਾ ਜਿਹਾ ਬਣਾ ਦੂੰ ਮੈਂ ਕਿਤੇ ਉਹ ਤੋਂ ਅੱਕੀ ਹੋਈ, ਜਿਹੜੇ ਫੈਸ਼ਨ ਕਰਦੀ ਐ।
ਲੈ ਮੰਮੀ, ਫੈਸ਼ਨ ਕਰਨ ਵਾਸਤੇ ਹੀ ਹੁੰਦਾ, ਹੋਰ ਕੀ ਦੇਖਣ ਵਾਸਤੇ ਹੁੰਦੇ ਹੈਗੇ? ਫਿਰ ਵੀ ਬਹੂ ਆ ਮੈਂ ਇਸ ਘਰ ਦੀ, ਫੈਸ਼ਨ ਕਰ ਸਕਦੀ ਆ।
ਜੇ ਬਹੂ ਆ ਨਾ, ਬਹੂਆਂ ਵਾਲੇ ਫਰਜ਼ ਵੀ ਨਿਭਾ। ਇਹ ਕੱਲੇ ਆ ਕੱਲੇ ਲੀੜੇ ਪਾਏ ਨੀ ਕਿਸੇ ਨੇ ਦੇਖਣੇ।
ਫਰਜ਼ ਤਾਂ ਮੰਮੀ ਮੈਂ ਸਾਰੇ ਨਿਭਾਉਣੀ ਆ, ਪਰ ਨਾ ਤੁਸੀਂ ਮੇਰੇ ਫਰਜ਼ਾਂ ਨੂੰ ਊਈਂ ਕੁਛ ਕਰੀ ਜਾਂਦੇ ਹੋ ਵੀ ਸਭ ਕੁਛ ਕਰਦੀ ਹੈਗੀ ਮੈਂ ਕੰਮ।
ਕਰਦੀ ਆ ਆ ਤੇਰੇ ਹੱਥ ਲੱਗਦੇ ਆ, ਆਹ ਮਹਿੰਦੀ ਲਾ ਰੱਖੀ ਆ, ਕੰਮ ਕਰਦੀ ਆ ਤੂੰ। ਆ ਮਹਿੰਦੀ ਤੀਜੇ ਦਿਨ ਲਾਈਨ ਨਹੀਂ ਦਿੰਦੀ, ਪਤਾ ਨਹੀਂ ਕੀ ਕਰਦੀ ਐ ਕੀ ਨਾ।
ਪਤਾ ਨਹੀਂ ਕਿਵੇਂ ਲੋਕਾਂ ਦੀਆਂ ਕੁੜੀਆਂ ਕਹਿੰਦੇ ਸਾਡੇ ਸੱਸਾਂ ਨੂੰ ਤਾਂ ਬਾਹਲਾ ਸ਼ੌਂਕ ਆ, ਸਾਨੂੰ ਕਹਿੰਦੇ ਨਾ ਤਿਆਰ ਹੋ ਕੇ ਰਹਿ। ਇੱਥੇ ਇੱਕ ਤੂੰ ਆ ਗਈ ਜਿਹੜੀ ਉਹੀ ਗੱਲ ਮੈਨੂੰ ਤਿਆਰ ਹੋਈ ਨੂੰ ਵੀ ਟੋਕਦੀ ਹੈਗੀ। ਨਾ ਸਾਰਾ ਦਿਨ ਕੰਮ ਕਰਦੇ ਫੇਰ ਵੀ ਤੂੰ ਮੈਨੂੰ ਮਾੜਾ ਕਹਿਨੀ ਹੈਗੀ।
ਹੂੰ ਕੰਮ ਵਾਲਾ ਤਾਂ ਤੇਰਾ ਕੋਈ ਰਾਖੀ ਹੈ ਨਹੀਂ। ਤੂੰ ਨਾ ਬੁਲਾ ਮੈਨੂੰ, ਨਾ ਬੁਲਾ, ਮੈਂ ਬਹੁਤ ਦੁਖੀ ਹਾਂ ਅੱਗੇ।
ਕਿਉਂ?
ਮੇਰੀ ਧੀ ਉਦੋਂ ਦੁਖੀ ਹੋਈ ਜਾਂਦੀ ਆ। ਤੂੰ ਮੈਨੂੰ ਬੁਲਾਈ ਜਾਂਦੀ ਆ, ਉਹ ਮੈਨੂੰ ਕਹਿ ਦਿੰਦੀ ਆ, ਮਾਂ ਤੂੰ ਸਾਰਾ ਦਿਨ ਦਿਮਾਗ ਮਾਰੀ ਜਾਂਦੀ ਆ। ਆਹੋ ਭਾਈ, ਆ ਜਦੋਂ ਬੇਲਾਇਕੀਆਂ ਆ ਜਾਣ ਘਰੇ, ਦਿਮਾਗ ਹੀ ਖਰਚ ਹੋਣਗੇ, ਹੋਰ ਕੀ ਹੋਊਗਾ?
ਮੈਂ ਲੇਕਿਨ ਮੈਂ ਕੋਈ ਕਾਰਾ ਕਰਤਾ ਤੇਰੇ ਵਾਲੇ ਹੱਦ ਹੋ ਜਾਂਦੇ। ਜੇ ਤੂੰ ਮੈਂ ਨਹੀਂ ਬੋਲ, ਤੂੰ ਸਿਰੇ ਸਿਰ ਚੜੀ ਜਾਂਦੀ ਆ।
ਹਾਂ, ਤੂੰ ਤਾਂ ਕੋਈ ਕਾਰ ਹੀ ਨਹੀਂ ਕੀਤਾ।
ਸਾਰਾ ਕੰਮ ਕਰਕੇ ਫੇਰ ਵਿਹਲੀ ਹੁੰਨੀ ਹੈਗੀ ਮੈਂ, ਤੜਕੇ ਤੋਂ ਲੱਗਦੀ ਆ ਮੈਂ।
ਤੇਰੇ ਵਰਗੀ ਤਾਂ ਕੋਈ ਚੰਗੀ ਨਹੀਂ ਹੋ। ਮੈਂ ਤਾਂ ਕਹਿੰਦੀ ਆ, ਇਹੋ ਜਿਹੀ ਨੂੰਹ ਕਿਸੇ ਦੇ ਨਾ ਆਵੇ ਜਿਹੜੀ ਨੀ ਘਰੇ ਚੋਰੀਆਂ ਕਰੀ ਜਾਵੇ। ਬਹਿ ਜਾ ਨੀ ਟੀਕੇ।
ਮੈਂ ਤਾਂ ਕਹਿੰਦੀ ਹਾਂ ਕਾਹਨੂੰ ਮੈਨੂੰ ਦੱਸਣੀ ਪਊਗਾ ਮੇਰੇ ਪਿਓ ਨੂੰ ਵੀ ਐਂ ਕਰਦੀ ਹੈਗੀ। ਦੱਸ ਮੁੜ ਮੁੜ ਉਹੀ ਗੱਲ ਆ।
ਲੈ, ਤੇਰਾ ਪਿਓ ਮੇਰੇ ਤੇ ਥਾਣੇਦਾਰ ਲੱਗਿਆ।
ਥਾਂ ਤਾਂ ਫਿਰ ਮੰਮੀ ਤੂੰ ਮੈਨੂੰ ਦੇਖਿਆ, ਤੂੰ ਮੁੜ ਮੁੜ ਉੱਥੇ ਉਹੀ ਗੱਲ ਉੱਥੇ ਆ ਜਾਨੀ ਹੈਗੀ।
ਤੇਰਾ ਪਿਓ ਦੀ ਹਿੰਮਤ ਨਹੀਂ, ਮੈਂ ਪੁੱਤ ਵਿਆਹਿਆ, ਇਹ ਨਹੀਂ ਹੈਗਾ ਵੀ ਤੇਰਾ ਪਿਓ ਮੈਨੂੰ ਕੁਛ ਕਹਿ ਜੂ, ਹਿੰਮਤ ਨਹੀਂ ਜੱਟ ਦੀ।
ਜੇ ਹਿੰਮਤ ਦਿਖਾਤੀ ਨਾ ਤੁਸੀਂ ਮੇਰੇ ਕੋਲ ਝਾਕ ਨਹੀਂ ਸਕਦੀਆਂ। ਮੈਂ ਤਾਂ ਕਹਿੰਦੀ ਹਾਂ ਕਾਹਨੂੰ ਦੱਸਣਾ, ਚੱਲ ਕਾਹਨੂੰ ਨਾ ਮਨ ਦੁਖੀ ਕਰਨਾ, ਕੀ ਸੋਚੂਗਾ ਉਹ ਵੀ ਮੇਰੀ ਧੀ ਤੇ ਚੋਰੀ ਦਾ ਇਲਜ਼ਾਮ ਆ।
ਅੱਛਾ, ਜਿਹੜਾ ਸਾਡਾ ਮਨ ਦੁਖੀ ਕਰਦੀਆਂ ਰੋਜ਼, ਮੇਰੇ ਪੁੱਤ ਨੂੰ ਪੁੱਛ ਕੇ ਦੇਖ ਜਿਹੜੀ ਉਹਦੀ ਮਾਂ ਅੱਧੀ ਕਰਤੀ ਤੁਸੀਂ।
ਮੰਮੀ ਜਿੱਦੇ ਘਰ ਪੱਟਿਆ ਨਾ ਤੂੰ ਹੀ ਪੱਟੇਂਗੀ ਆਪਦਾ ਪੁੱਤ ਤਾਂ, ਊਂ ਤਾਂ ਸਾਡੇ 'ਚ ਨਹੀਂ ਲੜਾਈ ਪੈਂਦੀ, ਹੁਣ ਤੂੰ ਪਾਉਣੀ ਹੈਗੀ।
ਨੀ ਕਿਹੜੀ ਮਾਂ ਗੀ ਜਿਹੜੀ ਆਪਦੇ ਪੁੱਤ ਦਾ ਘਰ ਪੱਟੂ? ਨਾਲੇ ਮੈਂ ਤਾਂ ਤੇਰੇ ਬਾਹਰ ਹੀ ਪੜਦੇ ਰੱਖਦੀ ਆ ਵੀ ਮੁੰਡੇ ਨੂੰ ਪਤਾ ਨਾ ਲੱਗ ਜੇ ਕਿਸੇ ਗੱਲ ਦਾ।
ਸਾਰੇ ਨੁਕਸ ਮੇਰੇ 'ਚ ਹੀ ਕੱਢੀ ਚੱਲਿਆ ਕਰ, ਸਮਾਂ ਜਿੰਨੀ ਵੀ ਚੰਗੀ ਬਣਦੇ ਆ ਤੁਸੀਂ ਮੈਨੂੰ ਉਨੀ ਮਾੜੀ ਕਹਿੰਦੇ ਹੋਗੇ। ਮੈਨੂੰ ਤਾਂ ਇਹ ਲੱਗਦਾ ਜਿਵੇਂ ਨਾ ਹੁਣ ਤੂੰ ਮੇਰਾ ਤਲਾਕ ਕਰਵਾ ਕੇ ਛੱਡੇਂਗੀ ਆਪਦੇ ਪੁੱਤ ਦੇ ਲਾ ਲਾ ਉਂਗਲਾਂ।
ਹੂੰ, ਹੋਰ ਤੇਰਾ ਪੁੱਤ ਜੇ ਇੰਨਾ ਵਾਲਾ ਹੁੰਦਾ ਅੱਜ ਨੂੰ ਤੈਨੂੰ ਕੱਢੀ ਹੁੰਦੀ, ਪਰ ਇਹ ਤਾਂ ਮੇਰੀ ਸਮਾਈ ਆ, ਮੈਂ ਕੋਈ ਗੱਲ ਨਹੀਂ ਮੇਰੇ ਜਵਾਕ ਕੋਲੇ ਕਰਦੀ। ਬਹਿ ਜਾ ਬਹਿ ਜਾ, ਭੌਂਕਣ ਹੀ ਜਾਣਦੀ ਆ ਕੱਲਾ। ਕਰ ਲੈ ਚਾਹ ਦੀ ਘੁੱਟ ਆਪਦੀ, ਉਹ ਪਿਆ ਉਧਰ ਸਿਲੰਡਰ ਦੂਜੇ ਤੇ ਧਰ ਲੈ, ਇੱਥੇ ਤੂੰ ਵਿੱਚ ਜ਼ਰੂਰੀ ਆਉਣਾ।
ਨਹੀਂ ਕੱਢ ਨਹੀਂ ਕੱਢੇਗੀ ਤਾਂ ਹੁਣ ਪੜਾ ਦੇਂਗੀ ਫਿਰ। ਹੁਣ ਕੁਛ ਜ਼ਿਆਦਾ ਬੋਲਣ ਲੱਗ ਗਈ, ਮੈਨੂੰ ਦੱਸਣੀ ਪਊਗੀ ਤੈਨੂੰ। ਪਰ ਤਾਂ ਮੈਨੂੰ ਐ ਸੀ ਵੀ ਚੱਲ ਕਾਹਨੂੰ ਦੱਸਣਾ ਵਾ ਉਹਨੂੰ। ਹੈਲੋ, ਹਾਂਜੀ, ਕਦੋਂ ਕੁ ਆਉਂਗੇ ਤੁਸੀਂ? ਗੱਲ ਤਾਂ ਬਥੇਰੀ ਵੱਡੀ ਹੋ ਗਈ ਘਰ 'ਚ, ਜਿਹਤੋਂ ਮੈਨੂੰ ਉਮੀਦ ਨਹੀਂ ਸੀ ਨਾ ਗੱਲ ਤਾਂ ਉਹ ਹੋ ਗਈ। ਮੈਨੂੰ ਨਹੀਂ ਪਤਾ, ਤੁਸੀਂ ਕਿਹੜਾ ਘਰੇ ਆ ਜਾਓ, ਛੇਤੀ ਆ ਜਾਓ। ਰੋਊਂਗੀ ਨਾ ਤਾਂ ਫਿਰ ਹੋਰ ਕੀ ਕਰੂੰਗੀ ਮੈਂ? ਗੱਲ ਹੀ ਇਹ ਕਹਿਤੀ ਮੈਨੂੰ ਤੇਰੀ ਮਾਂ ਨੇ। ਮੈਂ ਮੇਰੀ ਗੱਲ ਸੁਣ, ਮੈਂ ਤੈਨੂੰ ਚੋਰ ਨਹੀਂ ਲੱਗਦੀ ਆ ਕੋਈ? ਤੂੰ ਤਾਂ ਨਹੀਂ ਕਹਿੰਦਾ, ਤੇਰੀ ਮਾਂ ਤਾਂ ਕਹਿੰਦੀ ਹੈਗੀ। ਹਾਂ, ਭੈਣ ਕਹਿੰਦੀ ਮੇਰੇ ਨਾ ਕਿ ਕੰਨਾਂ ਵਾਲੇ ਕੱਢ ਲਏ ਮੇਰੀ ਕਿੱਟ ਚੋਂ। ਮੇਰੀ ਗੱਲ ਸੁਣ, ਮੈਂ ਭਲਾ ਉਹਦੇ ਕੰਨਾਂ ਵਾਲੇ ਕੀ ਕਰਨੇ ਹੈਗੇ? ਮੇਰੇ ਕੋਲ ਹੈ ਨਹੀਂ ਗਾ ਕੁਛ, ਮੈਂ ਉਹਦੇ ਕੱਢੂੰਗੀ।
ਕਹਿੰਦੀ ਲਿਆਈ ਆ ਮੈਂ ਨਾਲ। ਮੈਂ ਵੀ ਇਹ ਗੱਲ ਕਹੀ ਸੀ, ਮੈਂ ਕਿਹਾ ਵੀ ਤੂੰ ਲਿਆਈ ਨਹੀਂ ਹੋਣੀ, ਮੈਂ ਕਿਹਾ ਤੈਨੂੰ ਭੁਲੇਖਾ ਪੈਂਦਾ ਹੋਣਾ। ਮੈਂ ਕਿਹਾ। ਕਹਿੰਦੀ ਮੈਂ ਲਿਆਈ ਆ। ਉਹ ਤਾਂ ਹਜੇ ਕੁਛ ਬੋਲੀ ਨਹੀਂ, ਮਾਂ ਬੋਲਦੀ ਆ, ਕਹਿੰਦੀ ਤੂੰ ਕੱਢੇ ਨੇਗੇ, ਵੀ ਭਲਾ ਮੈਂ ਕੱਢ ਕੇ ਕੀ ਕਰਨੇ ਹੈਗੇ, ਜੇ ਕੋਈ ਚੀਜ਼ ਹੋਊ, ਲੋੜ ਹੋਊ ਮੈਨੂੰ, ਤੂੰ ਨੀ ਤੈਨੂੰ ਕਹੂੰਗੀ ਮੈਂ। ਨਾਲੇ ਉਦੋਂ ਮੈਂ ਕਹੀ ਸੀ, ਮੰਮੀ ਨੇ ਮੈਨੂੰ ਉਹਦੀ ਬਣਵਾਤੀ ਸੀ, ਜੇ ਮੈਨੂੰ ਲੋੜ ਹੁੰਦੀ ਮੈਂ ਘਰੇ ਕਹਿ ਦਿੰਦੀ। ਬਹੁਤ ਕੁਛ ਬੋਲੀ ਆ ਮੰਮੀ, ਬਸ ਘਰੇ ਆ ਕੇ ਤੁਸੀਂ ਸਾਰੀ ਗੱਲ ਮੰਮੀ ਨੂੰ ਪੁੱਛਿਓ। ਹੋਰ ਹਾਂਜੀ, ਮੇਰੀ ਗੱਲ ਸੁਣੋ, ਜੇ ਆਹੀ ਕੁਛ ਰਿਹਾ ਨਾ, ਮੈਂ ਤਾਂ ਉਹਦੇ ਪੇਕੀ ਵਗ ਜੂੰਗੀ। ਨਾਲੇ ਤੈਨੂੰ ਪਤਾ ਮੇਰੀ ਮਾਂ ਦੇ ਸੁਭਾਅ ਦਾ, ਪਵਾਊਗੀ ਹੁਣ ਫਰਕ। ਹੁਣ ਮੈਂ ਮੇਰੀ ਗੱਲ ਸੁਣੋ, ਉਹ ਤਾਂ ਕਹਿੰਦੀ ਮੈਂ ਤਾਂ ਪੂਰੀਆਂ ਉਂਗਲਾਂ ਲਾਉਂਗੀ ਹੁਣ ਜੀਤ ਤੇ, ਵੀ ਇਸੇ ਨੇ ਚੱਕੇ ਨੇ, ਹੋਰ ਕਿੱਧਰ ਗਏ, ਵੀ ਜੱਸੀ ਪਿੰਡ ਗਈ ਹੋਈ ਹੈਗੀ। ਸਾਰਾ ਦਿਨ ਮੰਮੀ ਤਾਂ ਬਸ ਮੈਨੂੰ ਹੀ ਮਾੜਾ, ਮੈਨੂੰ ਹੀ ਮਾੜਾ, ਉਹਨੂੰ ਤਾਂ ਬਸ ਉਹਦੇ ਤਾਂ ਗੁਣ ਗਾਉਂਦੀ ਹੈਗੀ। ਜੇ ਗੱਲ ਆਪਣੀ ਤਲਾਕ ਤੱਕਰ ਪਹੁੰਚ ਗਈ ਨਾ, ਫਿਰ ਬਸ ਆਪਣਾ ਘਰ ਪੱਟਿਆ ਜਾਊਗਾ। ਜੇ ਮੰਮੀ ਇਹੀ ਕੁਛ ਕਰੀਗੀ, ਫਿਰ ਮੈਂ ਮੈਂ ਤਾਂ ਨਹੀਂ ਇੱਥੇ ਰਹਿੰਦੀ ਹੈਗੀ। ਮੰਮੀ ਆਪਦੇ ਆਪ ਆਪਦੀ ਕਦਰ ਘਟਾਈ ਜਾਂਦੀ ਹੈ। ਮੈਂ ਤਾਂ ਸਾਰਾ ਦਿਨ ਉਹਨੂੰ ਮਾਂ ਮਾਂ ਕਹਿੰਦੀ ਸੀਗੀ। ਜਦੋਂ ਮੈਂ ਚੱਕੇ ਨਹੀਂ, ਹੁਣ ਤੈਨੂੰ ਲੱਗਦਾ ਵੀ ਮੈਂ ਚੱਕੇ ਹੋਣਗੇ? ਆਪਣੀ ਕੁੜੀ ਦੀ ਚਾਲ ਹੋਣੀ ਹੈਗੀ ਜਿਹੜੀ ਸਾਰਾ ਦਿਨ ਐਂ ਕਰਦੀ ਹੈ।
ਆਹੋ, ਲਾ ਦੇ ਮੇਰੇ ਪੁੱਤ ਨੂੰ ਉਂਗਲਾਂ।
ਚੱਲ ਮੈਂ ਤੈਨੂੰ ਫੋਨ।
ਦੇਖ ਕਿਹਨੂੰ ਲਾਈ ਬੈਠੀ ਐ।
ਮੰਮੀ ਗੱਲ ਤਾਂ ਕਰ ਲੈ ਕਰਨ ਐਂ ਬੋਲਦੇ ਹੁੰਦੇ ਨੇ ਵਿੱਚ ਆ ਕੇ, ਕੀ ਸੋਚਣਗੇ ਉਹ?
ਕਿਉਂ, ਕੀ ਸੋਚਣਾ ਗਾ? ਪਤਾ ਹੀ ਆ ਉਹਨਾਂ ਨੂੰ ਕਿਹੜੀਆਂ ਪੜ੍ਹਤਾ ਪੜਾਈ ਜਾਂਦੀ ਐ, ਮੇਰੇ ਪੁੱਤ ਨੂੰ ਪੜਾਉਣੀ ਐ। ਜੇ ਮੇਰੇ ਪੁੱਤ ਨੇ ਨਾ ਮੈਨੂੰ ਕੋਈ ਵੱਧ ਘੱਟ ਗੱਲ ਕਹੀ ਤੀ ਆ ਕੇ, ਤੂੰ ਇਹ ਹਿਸਾਬ ਲਾ ਲਈ, ਮੈਨੂੰ ਮਰਨਾ ਮਨਜ਼ੂਰ ਆ, ਪਰ ਮੈਂ ਨਾ ਤੈਨੂੰ ਨਹੀਂ ਰਹਿਣ ਦੇਣਾ ਤੈਨੂੰ।
ਆਹੀ ਤਾਂ ਕੁਛ ਤੂੰ ਚਾਹੁੰਦੀ ਹੈਗੀ, ਪਰ ਜੇ ਜੀਤ ਨੂੰ ਮੇਰੇ ਤੇ ਯਕੀਨ ਹੋਇਆ ਨਾ, ਉਹ ਤੇਰੇ ਮਗਰ ਲੱਗ ਕੇ ਮੈਨੂੰ ਜਮਾ ਨਹੀਂ ਕਰਦਾ ਹੈਗਾ। ਕਿੰਨੀ ਜ਼ੋਰ ਲਾ ਲਈ ਤੂੰ।
ਗੱਲ ਸੁਣਨੀ ਮੇਰੀ, ਤੇਰੇ ਤੇ ਯਕੀਨ ਆਊ ਕੱਲ ਆਈ ਭੂਤਨੀ ਤੇ ਹੈ, ਜਿਹਨੇ ਪਾਲਿਆ ਪੜੋਸਿਆ ਤੇ ਉਹਦੇ ਯਕੀਨ ਨਹੀਂ ਪੁੱਤ ਨੂੰ ਮੇਰੇ ਨੂੰ। ਮੇਰੀ ਗੱਲ ਸੁਣ ਲੈ, ਮੇਰੇ ਪੁੱਤ ਨੂੰ ਨਾ ਰਾਈ ਰਾਈ ਦਾ ਪਤਾ ਵੀ ਮੇਰੀ ਮਾਂ ਕਹੇ ਜੀ ਆ, ਕਿੰਨੀਆਂ ਔਖਾਂ ਨਾਲ ਮੈਂ ਪੁੱਤ ਪਾਲਿਆ ਤੇ ਨੌਕਰੀਆਂ ਲਾਇਆ। ਕੋਈ ਤੇਰੇ ਪਿੱਛੇ ਨਹੀਂ, ਡੈਣ ਪਿੱਛੇ ਲੱਗੂ ਮਗਰ।
ਉਮਰ ਤਾਂ ਉਹਨੇ ਮੇਰੇ ਨਾਲ ਕੱਢਣੀ ਹੈ, ਤੇਰੇ ਨਾਲ ਨਹੀਂ।
ਹੂੰ। ਸੋਚ ਸੰਭਾਲ ਕੇ ਗੱਲ ਕਰੀ, ਮਾਵਾਂ ਤਾਂ ਵੱਧ ਪਿਆਰੀਆਂ ਹੁੰਦੀਆਂ ਪੁੱਤਾਂ ਨੂੰ। ਫਿਰ ਮਾਂ ਪਿਆਰੀ ਹੈ ਨਾ ਜਿੰਨੀ, ਓਨੀ ਘਰਾਂ ਵਾਲੀ ਨਹੀਂ ਹੁੰਦੀ। ਹੂੰ।
ਤੂੰ ਤਾਂ ਮਾਂ ਬਥੇਰੀ ਪਿਆਰੀ ਹੈ, ਮੈਨੂੰ ਲੱਗਦਾ ਤੈਨੂੰ ਪੁੱਤ ਨਹੀਂ ਪਿਆਰਾ ਜਿਹੜਾ ਉਹਦਾ ਤੂੰ ਘਰ ਪੱਟਣ ਨੂੰ ਲੱਗੀ ਹੋਈ ਹੈਗੀ।
ਅੱਛਾ, ਮੇਰੇ ਪੁੱਤ ਨੂੰ ਸਾਰਾ ਯਕੀਨ ਹੈ ਵੀ ਮੇਰੀ ਮਾਂ ਇਹੋ ਜਿਹੀ ਗੱਲ ਕੋਈ ਨਹੀਂ ਕਰਦੀ।
ਪੁੱਤਾਂ ਨੂੰ ਵਿਆਹ ਹੀ ਨਾ ਕਰੋ, ਕੱਲੇ ਪੁੱਤ ਕੁਮਾਰੇ ਰੱਖ ਲਿਆ ਕਰੋ, ਜੇ ਨੂੰਹਾਂ ਐਡੀਆਂ ਮਾੜੀਆਂ ਲੱਗਦੀਆਂ ਹੁੰਦੀਆਂ ਨੇ ਬਾਅਦ ਚ।
ਨਹੀਂ, ਤੂੰ ਬਾਹਲੇ ਲੈਕਚਰ ਦੇ ਨਾ ਦੇ, ਪੁੱਤ ਤਾਂ ਦੁਨੀਆ ਹੀ ਵਿਆਹੁੰਦੀ ਆ, ਪਰ ਜਦੋਂ ਤੇਰੇ ਵਰਗੀਆਂ ਭੂਤਨੀਆਂ ਆ ਜਾਣ ਨਾ, ਉਹ ਘਰ ਨੂੰ ਖੇਰੂ ਖੇਰੂ ਕਰ ਦਿੰਦੀਆਂ ਹੁੰਦੀਆਂ।
ਭੂਤਨੀ ਮੈਂ ਨਹੀਂ, ਭੂਤਨੀ ਤੇਰੀ ਧੀ ਆ, ਸਮਾਂ ਉਹਨੇ ਜਿੱਦਾਂ ਦੀ ਕਲੇਸ਼ ਪਾ ਰੱਖਿਆ ਉਹਨੇ ਜਾਵੇ।
ਨੀ ਤੂੰ ਕਰਦੀ ਕੀ ਆ? ਤੂੰ ਮੇਰੀ ਤੂੰ ਮੇਰੀ ਕੁੜੀ ਨੂੰ ਕਿਵੇਂ ਕਹਿੰਦੀ ਆ?
ਤੂੰ ਮੇਰਾ ਗਲ ਛੱਡ,
ਮੂੰਹ ਤੇ ਮਰੂ ਮੈਂ ਚਾਂਬੜੀ ਹੋਈ।
ਮੂੰਹ ਤੇ ਮਾਰ ਕੇ ਦੇਖ ਲਾ ਜਾ।
ਮੇਰੀ।
ਧੀ ਤਿੱਕਰ ਨਾ ਪਹੁੰਚੀ, ਜਿੱਥੇ ਹੈਗੀ ਆ ਨਾ, ਆਪਦੀ ਕਾਤ ਸਾਂਭ।
ਮੈਂ ਵੀ ਕਿਸੇ ਦੀ ਧੀ ਆ, ਜਿਵੇਂ ਤੂੰ ਲੱਗੀ ਆ ਬੋਲਣ, ਮੇਰੀ ਮਾਂ ਵੀ ਇਹੀ ਗੱਲ ਕਹੂ ਜੇ ਉਹਨੂੰ ਪਤਾ ਲੱਗ ਵੀ ਮੇਰੀ ਧੀ ਨਾਲ ਕੁਛ ਹੋਈ ਜਾਂਦਾਗਾ।
ਹੂੰ
ਮੇਰੀ ਮਾਂ ਨੇ ਮੈਨੂੰ ਫੁੱਲਾਂ ਵਾਂਗੂ ਰੱਖਿਆ ਸੀ।
ਗੱਲ ਸੁਣ ਲੈ ਮੇਰੀ, ਜੇ ਮੈਂ ਮਾੜੀ ਜਿਹੀ ਉੱਚੀ ਆਵਾਜ਼ ਨਾਲ ਰੌਲਾ ਪਾਤਾ ਨਾ, ਮੇਰਾ ਆਂਢ ਗੁਆਂਢ ਤੈਨੂੰ ਇੱਥੇ ਰਹਿਣ ਨਹੀਂ ਦੇਣਾ। ਮੇਰੇ ਪੁੱਤ ਨੂੰ ਯਕੀਨ ਆ ਜੂ, ਯਕੀਨ ਵੀ ਹਾਂ ਮੈਂ ਤਾਂ ਹੁਣ ਕਹਿ ਦੇਣੀ ਆ, ਮੈਨੂੰ ਇਹਨੇ ਗਲ ਘੋਟਦੀ ਸੀ, ਮੈਨੂੰ ਮਾਰਦੀ ਸੀ। ਨਾਲੇ ਨਾ ਲੋਕਾਂ ਦੀ ਸੁਣ ਕੇ ਜੇ ਮੇਰੇ ਪੁੱਤ ਨੇ ਤੈਨੂੰ ਇੱਕ ਮਿੰਟ ਵੀ ਘਰੇ ਰੱਖ ਲਿਆ, ਮੈਨੂੰ ਵੀ ਛਿੰਦਰ ਨਾ ਜਾਣੀ।
ਕੋਈ ਨਾ, ਫਿਰ ਜਿਵੇਂ ਸੌ ਬੰਦਾ ਗਿਆ ਸੀ ਨਾ ਮੈਨੂੰ ਲੈਣ, ਉਵੇਂ ਸੌ ਬੰਦਾ ਜਾ ਕੇ ਛੱਡਿਆ, ਜਮਾਂ ਨਹੀਂ ਤੇਰੇ ਘਰੇ ਵੜਦੀ, ਐ ਸੌਖੀ ਤਾਂ ਮੈਥੋਂ ਜਾਂਦੀ ਨੀ।
ਹੂੰ ਅੱਛਾ, ਹਾਂ ਨਾ ਆ ਜੀਵਨ ਨੂੰ ਨਾ ਥੋੜੀ ਜਿਹੀ ਪਿੱਛੇ ਕਰ ਲਿਆ ਕਰ, ਅੱਗੇ ਨਾ ਵਧਾਇਆ ਕਰ, ਨਹੀਂ ਤਾਂ ਮੇਰਾ ਜੀ ਕਰਦਾ ਤੇਰੀ ਸੰਗੀ ਮੋਚ ਦਿਆਂ, ਪਰ ਲੋਕਾਂ ਦੀ ਸ਼ਰਮ ਮੰਨਦੀ ਆ ਮੈਂ। ਮੈਂ ਨਾ ਆਪਦੀ ਚਾਲ ਖੇਡੂ।
ਪਹਿਲਾਂ ਤੇਰੀ ਧੀ ਨੇ ਚਾਲ ਖੇਡ ਲਈ, ਹੁਣ ਤੂੰ ਖੇਡ ਲੈ। ਤੁਹਾਨੂੰ ਆਉਂਦਾ ਵੀ ਕੁਛ ਆ ਮਾਵਾਂ ਧੀਆਂ ਨੂੰ ਇਹ ਕੰਮ ਤੋਂ ਬਿਨਾਂ?
ਮੈਂ ਤਾਂ ਹੁਣ ਰੌਲਾ ਪਾਉਂਦੀ ਆ ਤੇ ਹੁਣ ਦੇਖੀ ਕੀ ਬਣਦਾ। ਹਾਏ ਬਾਪੂ ਵੇ, ਹਾਏ ਮਾਰਤੀ, ਹਾਏ।
ਮੰਮੀ, ਇਹ ਕੀ ਕਰੀ ਜਾਂਦੀ ਆ ਤੂੰ ਹੁਣ? ਡਰਾਮੇ ਕਰਦੀ ਹੈਗੀ, ਦੇਖ ਕਿਵੇਂ ਲੱਗੀ ਆ।
ਕੀ ਹੋ ਗਿਆ? ਤੈਨੂੰ ਸ਼ਰਮ ਨਹੀਂ ਆਈ? ਮੇਰੀ ਮਾਂ ਦਾ ਗਲ ਘੁੱਟੀ ਜਾਂਦੀ ਆ।
ਤੈਨੂੰ ਲੱਗਦਾ ਮੈਂ ਤਾਂ ਗੱਲ ਕੁੱਟਦੀ ਹੋਊ? ਵੀਰਪਾਲ,
ਮੰਮੀ, ਭਾਬੀ,
ਡਰਾਮੇਬਾਜ਼ ਕਿਸੇ ਥਾਂ ਦੀ।
ਉਹ ਕਿਉਂ ਡਰਾਮੇ ਕਰੂਗੀ? ਭਾਬੀ, ਤੂੰ ਨਾ ਮੈਨੂੰ ਲੱਗਦਾ ਇੱਕ ਥੱਪੜ ਹੋਰ ਖਾਏਂਗੀ ਮੇਰੇ ਤੋਂ। ਤੂੰ ਮੇਰੀ ਮਾਂ ਨਾਲ ਕੀ ਕਰੀ ਜਾਂਦੀ ਆ? ਤੈਨੂੰ ਸ਼ਰਮ ਨਹੀਂ ਆਉਂਦੀ?
ਕੁੱਟੀ ਦਾ ਹੁਣ ਬਸ ਆਹੀ ਕੁਛ ਰਹਿ ਗਿਆ, ਤੁਹਾਨੂੰ ਹੋਰ ਆਉਂਦਾ ਵੀ ਕੀ ਹੈ? ਇਹ ਤਾਂ ਆਪ ਆਹੋ ਕਰਦੀ ਸੀ, ਗਲ ਘੁੱਟਦੀ ਸੀ। ਮੈਂ ਤੇਰੇ ਕਿਹਾ ਮੰਮੀ ਕਿਉਂ ਡਰਾਮੇ ਕਰਦੀ ਆ?
ਦੇਖ ਹੁਣ ਤਾਂ ਪੁੱਤ ਮਰੇ ਮੁੱਕਰੇ ਦੀ ਕੋਈ ਦਵਾਈ ਨਹੀਂ।
ਭਾਬੀ, ਮੈਂ ਨਾ ਆਪਦੀਆਂ ਅੱਖਾਂ ਨਾਲ ਦੇਖ ਲਈ।
ਇਹ ਮੈਨੂੰ ਕਹਿੰਦੀ ਤੇਰਾ ਜੱਬ ਮੁਕਾਈ ਦਿੰਨੀ ਆ। ਇਹਨੇ ਮੈਨੂੰ,
ਮੰਮੀ, ਤੂੰ ਰੱਬ ਤੋਂ ਡਰ, ਰੱਬ ਤੋਂ ਡਰ। ਤੂੰ ਇੱਥੋਂ ਓਲਾ ਰੱਖ ਲੇਂਗੀ, ਰੱਬ ਤੋਂ ਓਲਾ ਨਹੀਂ ਰਹਿਣਾ।
ਮੈਂ ਤਾਂ ਰੱਬ ਤੋਂ ਡਰਦੀ ਆ, ਮੈਂ ਤਾਂ ਡਰਦੀ ਆ ਰੱਬ ਤੋਂ, ਆ ਤੂੰ ਨਹੀਂ ਡਰਦੀ ਡੈਣ।
ਮਾਂ, ਚੁੱਪ ਕਰ, ਚੁੱਪ ਕਰ ਮਾਂ, ਤੂੰ ਚੁੱਪ ਕਰ ਜਾ, ਬਹਿ ਜਾ। ਭਾਬੀ, ਮੇਰੀ ਗੱਲ ਸੁਣ ਲਾ, ਆ ਤੇਰੀ ਤਾਂ ਨਾ ਹੱਦ ਹੀ ਪਾਰ ਹੋ ਗਈ ਹੁਣ। ਜੇ ਅਸੀਂ ਮਾਵਾਂ ਧੀਆਂ ਕੁਝ ਬੋਲਦੀਆਂ ਨਹੀਂ ਨਾ, ਇਹਦਾ ਮਤਲਬ ਇਹ ਨਹੀਂ ਹੈਗਾ ਤੂੰ ਮਾਂ ਨੂੰ ਜਾਨੋਂ ਮਾਰ ਦੇ। ਨਾਲੇ ਨਾ ਇਹ ਗੱਲ ਹੁਣ ਮੈਂ ਵੀਰੇ ਨੂੰ ਜ਼ਰੂਰ ਦੱਸੂੰਗੀ। ਆ ਤੇਰਾ ਕੀ ਪਤਾ, ਜੇ ਮੈਂ ਨਾ ਹੁੰਦੀ ਤੇ ਮੇਰੀ ਮਾਂ ਨੂੰ ਸੱਚੀ ਮਾਰ ਦਿੰਦੀ। ਉਹ ਤਾਂ ਮੈਂ ਸੀ ਇੱਥੇ ਬਚਾ ਲਿਆ ਆ ਕੇ। ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ।
ਪਰ ਤੂੰ ਕਿਉਂ ਨਹੀਂ ਗੱਲ ਸਮਝਦੀ ਹੈਗੀ? ਮੈਂ ਨਹੀਂ ਕੁੱਟਿਆ ਮੰਮੀ ਦਾ ਗਲ।
ਬਸ ਕਰ, ਸਭ ਸਮਝਦੀ ਆ ਮੈਂ, ਸਾਰਾ ਪਤਾ ਹੈਗਾ ਮੈਨੂੰ।
ਬਸ ਪੁੱਤ, ਬਸ ਪੁੱਤ, ਇਹ ਤਾਂ ਐ ਨਹੀਂ ਪੁੱਤ, ਤੂੰ ਮੈਨੂੰ
ਬਹੁਤ ਵੱਡੀ ਡਰਾਮੇਬਾਜ਼ ਆ ਤੂੰ।
ਵੀਰਪਾਲ, ਮੇਰੀ ਗੱਲ ਦਾ ਯਕੀਨ ਕਰ, ਮੈਂ ਨਹੀਂ ਕੁਛ ਕਿਹਾ ਮੰਮੀ ਨੂੰ।
ਨਾ ਆ ਲੈ ਪਾਣੀ ਦੀ ਘੁੱਟ ਦੇ ਦੇ ਇਹਨੇ ਨਾ ਨਾ ਪਕਾਈ ਮਾਰ, ਇਹ ਪੱਥਰ ਤੇ ਬੂੰਦ ਪਈ ਨਾ ਪਈ।
ਇਸ ਤਾਂ ਮੈਂ ਤਾਂ ਵੈਸੇ ਗੱਲਾਂ ਕਰੀ ਜਾਂਦੀ ਸੀ ਇਹਦੇ ਨਾਲ।
ਕੋਈ ਨਹੀਂ, ਤੈਨੂੰ ਤਾਂ ਦੇਖਦੀ ਆ ਮੈਂ।
ਲੈ ਕੁੜੇ, ਕਿੱਡੀਆਂ ਡਰਾਮੇਬਾਜ਼ ਨੇ ਮਾਵਾਂ ਧੀਆਂ। ਕੀ ਡਰਾਮਾ ਕਰਿਆ ਮਾਂ ਨੇ, ਜਮੀ ਨਹੀਂ ਸੋਚਦੀ ਹੈਗੀ ਵੀ ਮੇਰੇ ਪੁੱਤ ਦਾ ਘਰ ਪੱਟਿਆ ਜਾਊਗਾ। ਉੱਤੋਂ ਦੇਖ ਲਾ ਉਹ ਕੁੜੀ ਜੀ ਕਿਵੇਂ ਆ ਕੇ ਮੇਰੇ ਥੱਪੜ ਮਾਰਿਆ। ਐਂ ਵੀ ਨਹੀਂ ਸੋਚਿਆ ਵੀ ਮੇਰੀ ਭਰਜਾਈ ਆ, ਵੀ ਪਹਿਲਾਂ ਆ ਕੇ ਤੂੰ ਪੁੱਛ ਤਾਂ ਲੈ ਵੀ ਗੱਲ ਹੋਈ ਕੀ ਹੈਗੀ। ਪਰ ਉਹਨਾਂ ਦਾ ਭਈ ਜਦੋਂ ਮਾਂ ਐ ਕਰਦੀ ਆ, ਉਹਦਾ ਸੱਚ ਮੰਨਣੀ ਆ, ਉਹਦਾ ਵੀ ਕੋਈ ਕਸੂਰ ਨਹੀਂ।
ਠੰਡਾ ਲਾਵਾਂ ਤਾਂ ਬਾਹਲੀ ਟੈਨਸ਼ਨ ਹੋਈ ਪਈ ਆ।
ਸਾਰੇ ਉਧਰ ਕੁੱਤਾ ਜਿਹਾ ਭੌਂਕੀ ਜਾਂਦਾ ਸੀ, ਉਧਰੋਂ ਆਈ ਆ। ਕੀ ਗੱਲ ਪੁੱਤ, ਟੈਨਸ਼ਨ ਚ ਕਾਹਤੋਂ ਪਈ ਐ? ਹੈਂ?
ਮੰਮੀ, ਟੈਨਸ਼ਨ ਤਾਂ ਹੋਈ ਜਾਂਦੀ ਆ, ਬੜੀ ਫਿਕਰ ਹੋਈ ਪਈ ਆ ਮੈਨੂੰ, ਕੀ ਬਣੂਗਾ।
ਮੇਰੀ ਮੇਰੀ ਗੱਲ ਸੁਣ, ਸੁਨਿਆਰ ਦੇ ਮੈਂ ਤੜਕੇ ਜਾ ਕੇ ਆਈ ਆ। ਹੈਂ, ਉਹ ਕਹਿੰਦਾ ਉਹ ਉਹਦਾ ਮੁੰਡੇ ਦਾ ਪਾਪਾ ਹੈ ਨਹੀਂ ਸੀ ਘਰੇ, ਉਹਦੇ ਨਾਲ ਤਾਂ ਆਪਣੇ ਦੇਖ ਸਿਆਉਣੇ ਵਾਲੇ ਕਰਦੇ ਆ, ਕਰਾਉਣੇ ਆ ਸਾਰਾ ਕੁਛ ਉਹ ਤੋਂ। ਉਹ ਜਵਾਕ ਨੂੰ ਪਤਾ ਨਹੀਂ ਸੀ। ਉਹ ਕਹਿੰਦਾ ਆਂਟੀ ਤੜਕੇ ਆ ਜਿਓ, ਆਪਾਂ ਹੁਣ ਤੜਕੇ ਚੱਲਾਂਗੇ। ਤੈਨੂੰ ਮੈਂ ਕਿਹਾ ਤਾਂ ਹੈਗਾ, ਤੇਰੇ ਤਾਂ ਭਾਈ ਕਾਂਟੇ ਕਰਾ ਕੇ ਦੇਊਂਗੀ ਮੈਂ, ਟੈਨਸ਼ਨ ਕਾਹਤੋਂ ਲੈਤੀ ਹੈ ਧੀਏ? ਲੈ।
ਮੰਮੀ, ਸਾਡੀ ਨਾ ਕੁੜੀ ਵੀ ਬਾਹਲੀ ਚਲਾਕ ਆ, ਮੈਨੂੰ ਤਾਂ ਐਂ ਡਰ ਲੱਗੀ ਜਾਂਦਾ ਵੀ ਜੇ ਆਪਾਂ ਕਰਾ ਵੀ ਲਏ ਹੋਰ ਕਿਤੇ ਉਹ ਪਛਾਣ ਹੀ ਨਾ ਲਵੇ।
ਲੈ ਹਾਂ, ਸਿਆਉਣੇ ਦੀ ਕੀ ਪਰਖ ਆਊਗੀ? ਉਹੀ ਡਿਜ਼ਾਈਨ ਉਹ ਮੇਰੀ ਫੋਟੋ ਜੀ ਪਈ ਨੀ, ਉਦੋਂ ਤੂੰ ਭੇਜੀ ਸੀ ਨਾ ਬਹੂਆਂ ਵਾਸਤੇ ਕਿ ਦਿਖਾ ਦੀ ਮਾਂ, ਉਹ ਫੋਨ 'ਚ ਪਈ ਐ। ਮੇਰੇ ਕੋਲੇ ਸਭ ਇੰਤਜ਼ਾਮ ਹੋ ਗਿਆ, ਤੂੰ ਟੈਨਸ਼ਨ ਨਾ ਲੈ, ਤੇਰੀ ਮਾਂ ਬੈਠੀ ਨਾ। ਜਦੋਂ ਕਹਿੰਦੇ ਰੱਬ ਵਰਗੀ ਮਾਂ ਹੋਵੇ ਨਾ, ਧੀ ਪੁੱਤ ਦਾ ਟੈਨਸ਼ਨ ਨਹੀਂ ਲੈਂਦੇ ਹੁੰਦੇ। ਹੁਣ ਤੂੰ ਪੈ ਜਾ, ਤੜਕੇ ਆਪਾਂ ਜਾਵਾਂਗੇ, ਨਾਲੇ ਟੈਨਸ਼ਨ ਟੁਨਸ਼ਨ ਛੱਡ ਪਰੇ, ਚੱਲ ਪੈ ਜਾ।
ਮੰਮੀ, ਇੱਕ ਗੱਲੋਂ ਤਾਂ ਨਾ ਮੈਨੂੰ ਐਂ ਲੱਗਦਾ ਵੀ ਮੈਂ ਇਹਨੂੰ ਦੱਸ ਹੀ ਦਿੰਨੀ ਆ ਵੀ ਆਹ ਗੱਲ ਹੋ ਗਈ।
ਲੈ ਫਿਰ ਦੱਸੇ ਦਾ ਕੋਈ ਹੱਲ ਹੈ? ਫੇਰ ਵੀ ਆਪਾਂ ਨੂੰ ਤਾਂ ਭਰਨੇ ਪੈਣਗੇ। ਉਹ ਤਾਂ ਹੁਣ ਭਾਈ ਜਦੋਂ ਪੇਕਿਆਂ ਦੇ ਘਰੇ ਕਹਿੰਦੇ ਕਿ ਚੀਜ਼ ਆਈ ਹੈ, ਨਿਕਲ ਗਈ, ਕਿਵੇਂ ਲਾ ਲਾ, ਹੁਣ ਉਹ ਤਾਂ ਮੈਨੂੰ ਦੇਣੇ ਹੀ ਪੈਣਗੇ ਪੁੱਤ।
ਚਲੋ ਕੋਈ ਨਹੀਂ, ਚੰਗਾ ਮੰਮੀ, ਪੈ ਜਾ।
ਤੂੰ ਪੈ ਜਾ, ਤੂੰ ਟੈਨਸ਼ਨ ਨਾ ਲੈ। ਹੋਰ ਉਹ ਟੈਨਸ਼ਨ ਲਈ ਜਾਂਦੀ ਹੈ ਕਮਲੀ।
ਪੈ ਜਾ।
ਪੈ ਜਾ ਲੋਟ ਹੋ ਕੇ, ਠੰਡ ਹੈਗੀ। ਦੁੱਧ ਪੀ ਲਿਆ ਸੀ?
ਹੂੰ।
ਚੱਲ।
ਦੇਖ ਤਾਂ ਸਹੀ ਕਿਵੇਂ ਮਾਵਾਂ ਧੀਆਂ ਮੌਜ ਨਾਲ ਪਈਆਂ ਨੇ। ਕਿੱਡਾ ਇਲਜ਼ਾਮ ਲਾਇਆ ਮੇਰੇ ਤੇ ਕਿ ਮੇਰਾ ਗਲ ਘੁੱਟਤਾ। ਕੁੜੀ ਨੇ ਵੀ ਬਿਨ ਸੋਚੇ ਸਮਝੇ ਚਰਕ ਦੇ ਚਪੇੜ ਮਾਰਤੀ। ਹੁਣ ਮੇਰੇ ਕਰਨੀ ਪਊ ਇਹਦਾ ਕੰਮ। ਕੰਨਾਂ ਵਾਲੇ ਤਾਂ ਮੰਨਿਆ ਵੀ ਮੈਂ ਕੰਨਾਂ ਵਾਲੇ ਚੱਕੇ ਨੇ, ਕੰਨਾਂ ਵਾਲੇ ਚੱਕ ਕੇ ਵੀ ਤਾਂ ਹੁਣ ਮੈਂ ਆਪਦੇ ਤੇ ਵੀ ਨਹੀਂ ਲੈ ਕੇ ਆਉਂਦੀ। ਇਹਦਾ ਹੀ ਨਹੀਂ ਪਤਾ ਜਦੋਂ ਜੀਤ ਆ ਗਿਆ ਵੀ ਕੀ ਵਧਾ ਘਟਾ ਕੇ ਬੋਲੇ, ਐਵੇਂ ਸਾਡੇ 'ਚ ਫਰਕ ਪਊਗਾ। ਆਏਂ ਨਾ ਕਰਾਂ ਮੈਂ, ਉਹ ਬੁੜੀ ਜੀ ਦਾ ਗਲ ਦੱਬ ਹੀ ਦਿੰਦੀ ਹਾਂ, ਜੱਬ ਹੀ ਮੁਕਾ ਦਿੰਦੀ ਹਾਂ ਗੱਲ।